ਜਿੱਥੇ ਵੀ ਇਹ ਜਾਣ ਪੰਜਾਬੀ ਨਵਾਂ ਪੰਜਾਬ ਬਣਾਉਂਦੇ ਨੇ ਇਹ ਕਹਾਵਤ ਅਕਸਰ ਸੱਚ ਹੋ ਜਾਂਦੀ ਹੈ ਜਦੋਂ ਕਿ ਪੰਜਾਬ ਦੇ 3 ਪੁੱਤਰ ਵਿਦੇਸ਼ਾਂ ਦੇ ਵਿੱਚ ਜਾ ਕੇ ਪੰਜਾਬ ਦਾ ਝੰਡਾ ਬੁਲੰਦ ਕਰਦੇ ਨੇ ਪੰਜਾਬ ਦੇ ਧੀ ਸੰਦੀਪ ਕੌਰ ਨੇ ਕੈਨੇਡਾ ਦੀ ਪੁਲਿਸ ਦੇ ਵਿੱਚ ਭਰਤੀ ਹੋ ਕੇ ਪੰਜਾਬ ਦਾ ਹੀ ਨਹੀਂ ਪੂਰੇ ਭਾਰਤ ਦਾ ਨਾਮ ਰੌਸ਼ਨ ਕੀਤਾ ਹੈ ਸੰਦੀਪ ਕੌਰ ਦਾ ਜਨਮ ਪਿੰਡ ਅੜੈਂਚਾ ਵਿਖੇ ਹੋਇਆ ਜਿੱਥੇ ਕੇ ਪਿਤਾ ਦਵਿੰਦਰ ਸਿੰਘ ਗਰਚਾ ਜੋ ਕਿ ਸਮਰਾਲਾ ਥਾਣਾ ਵਿਖੇ ਬਤੌਰ ਏਐਸਆਈ ਤਨਾਤ ਹਨ ਸੰਦੀਪ ਕੌਰ ਨੇ ਬੀਟੈਕ ਦੀ ਡਿਗਰੀ ਲੈਣ ਤੋਂ ਬਾਅਦ ਕੈਨੇਡਾ ਅਗਲੇ ਲਈ ਪੜ੍ਹਾਈ ਲਈ ਉਪਰਾਲਾ ਕੀਤਾ ਤੇ ਉਸ ਦੀ ਮਿਹਨਤ ਸਦਕਾ ਅੱਜ ਉਹ ਕੈਨੇਡਾ ਪੁਲਿਸ ਦੇ ਵਿੱਚ ਭਰਤੀ ਹੋ ਗਈ ਹੈ ਜਿਸ ਤੋਂ ਬਾਅਦ ਅਮ ਮਾਪਿਆਂ ਦੇ ਲਈ ਮਾਣ ਵਾਲੀ ਗੱਲ ਹੈ ਇਸ ਦਰਾਂ ਨਾ ਏਐਸਆਈ ਦਵਿੰਦਰ ਸਿੰਘ ਗਰਚਾ ਦਾ ਕੀ ਕਹਿਣਾ ਆਓ ਸੁਣਦੇ ਹਾਂ ਮੇਰਾ ਨਾਮ ਏਐਸਏ ਦਵਿੰਦਰ ਸਿੰਘ ਹੈ। ਥਾਣਾ ਸੰਵਰਾਲਾ ਮੈਂ ਪੋਸਟਗਾ ਪਿੰਡ ਮਿਰਾੜਾਚਾ। ਮੇਰੀ ਬੇਟੀ ਸਟੱਡੀ ਵੇਚ ਤੇ ਸੰਦੀਪ ਕੌਰ ਬਾਹਰ ਗੰਡਾ ਗਈ ਸੀ। ਮੇਰੇ ਤਿੰਨੋਂ ਬੱਚੇ ਕੈਨੇਡਾ ਵਿੱਚ ਸੈਟਲ ਨੇ। ਛੋਟੀ ਬੇਟੀ ਆ ਮੇਰੀ ਜਿਹਨੇ ਪੋਸਟ ਦੇ ਵਿੱਚ ਜੁਆਇਨ ਕੀਤਾ। ਪਹਿਲਾਂ ਉਹਨੇ ਆਪਣੀ ਸਟੱਡੀ ਪੂਰੀ ਕੀਤੀ। ਸਟੱਡੀ ਪੂਰੀ ਕਰਨ ਤੋਂ ਬਾਅਦ ਫਿਰ ਉਹਨੇ ਪੀਆਰ ਤੋਂ ਬਾਅਦ ਪੁਲਿਸ ਵਿਭਾਗ ਜੁਆਇਨ ਕੀਤਾ ਤੇ 6 ਮਹੀਨੇ ਦੀ ਟ੍ਰੇਨਿੰਗ ਕੀਤੀ। 6 ਮਹੀਨੇ ਟ੍ਰੇਨਿੰਗ ਤੋਂ ਬਾਅਦ ਜਾਦੂ ਜੀ ਪਾਸਵਰਡ ਪ੍ਰੋਟ ਹੈ। ਮੈਨੂੰ ਸਪੈਸ਼ਲ ਇਨਵਾਈਟ ਕੀਤਾ ਗਿਆ ਮੈਨੂੰ ਉਦੋਂ ਬਹੁਤ ਮਾਣ ਮਹਿਸੂਸ ਹੋਇਆ ਜਦੋਂ ਮੈਂ ਵਰਦੀਪਾਕੇ ਉੱਤੇ ਗਿਆ ਤੇ ਵਰਦੀਪਾਕੇ ਮੇਰੀ ਬੇਟੀ ਕੈਨੇਡਾ ਪੁਲ ਦੀ ਤੇ ਪੰਜਾਬ ਪੁਲ ਦੀ ਵਰਦੀ ਦੇ ਵਿੱਚ ਅਸੀਂ ਇਕੱਠਿਆਂ ਪ੍ਰੇਰਣ ਕੀਤੀ ਤੇ ਇਕੱਠਿਆਂ ਮਸਮਾਨ ਸੁਝਾ ਜਦੋਂ ਮੈਂ ਸਲੂਟ ਮਾਰਿਆ ਤੇ ਮੈਨੂੰ ਕੈਨੇਡਾ ਪੁਲ ਦਾ ਸਲੂਟ ਮਾਰਿਆ ਤੇ ਉਹਦਾ ਜੋਇਨਿੰਗ ਲੈਟਰ ਲੈ ਕੇ ਅਸੀਂ ਮੈਂ ਉਸੋ 12 ਤਰੀਕ ਨੂੰ ਕਾਲਜ ਜੁਆਇਨ ਕਰਾ ਕੇ ਆਈ ਕਿਹੜੇ ਸਾਲ ਚ ਗੁੜੀ ਅਸੀ ਬਾਦੂ ਮੇਰੀ ਬੇਟੀ 2017 ਵਿੱਚ ਗਈ ਸੀ ਸਟੱਡੀ ਵੇਸ ਤੇ ਦੇਖ ਲਾ ਵੀ ਅ ਜਦਾਲ ਕੁੜੀਆਂ ਦੇ ਮੁੱਦੇ 'ਤੇ ਬੜਾ ਫੱਟ ਰੱਖਿਆ ਹੁੰਦਾ ਤੇ ਤੁਸੀਂ ਕੀ ਮੈਂ ਦੇਖਦੇ ਕੁੜੀ ਨੇ ਥੋੜੀ ਜਿਹੀ ਨੰਤਰਤੀ ਕੀਤੀ ਆ ਚਲੋ ਬੀਟੀਆਂ ਉਹ ਬੀਟੀਆਂ ਰ ਬੇਟੇ ਫਰਕ ਹੈਗਾ ਜਿਹਦਾ ਜੇ ਮੈਂ ਗੱਲ ਕਰਾਂ ਜਿਵੇਂ ਰਾਣੀ ਚਾਂਸੀ ਹੋ ਗਈ ਕਲਪਨਾ ਚਾਵਲਾ ਹੋ ਗਈ ਈਵਨ ਇੱਥੋਂ ਤੱਕ ਜੀ ਸਾਡੇ ਮੈਡਮ ਨੇ ਐਸਐਸਪੀ ਸਾਹਿਬ ਮੈਡਮ ਨਵਨੀਤ ਕਾਉਂਟਰ ਜੀ ਸਾਡੇ ਐਸਐਸਪੀ ਲੱਗੇ ਨੇ ਆਈਪੀਐਸ ਯਾਨੀ ਮਹਿਮਾਨ ਮਹਿਸੂਸ ਵਾਲੀ ਗੱਲ ਆ ਜੀ ਕਿਉਂਕਿ ਮੈਂ ਕਹਿੰਦਾ ਬੀਟੇ ਰ ਬੀਟਸ ਪੜ੍ਹਦੇ ਨੇ ਬੇਟੇ ਨੂੰ ਪੜਾਉ ਉਹਤ ਵਦ ਜਦੋਂ ਉਹ ਪੜ੍ਹਦੀ ਹੁੰਦੀ ਸੀ ਉਹ ਕਹਿੰਦੀ ਸੀ ਵੀ ਮੈਂ ਵਾਪਾ ਉੱਥੇ ਜਾ ਕੇ ਇਸ ਤਰ੍ਹਾਂ ਜੋਇਨਿੰਗ ਕਰਨੀ ਹੈ ਨਾ ਕੋਈ ਨਾ ਕੋਈ ਸੀਆ ਰਿਡਿਅਰ ਪੋਸਟ ਕਰਤੀ ਉਹ ਨਹੀਂ ਜੀ ਇਹ ਤਾਂ ਸਰਪ੍ਰਾਈਜ਼ ਦਿੱਤਾ ਉਹਨੇ ਕਿਉਂਕਿ ਇਤਨੀ ਉਹਦੀ ਪੜਾਈ ਸੀ ਉਹਦੀ ਫੂਡ ਐਂਡ ਪ੍ਰੋਸੈਸਿੰਗ ਦੀ ਸੀ ਬੀਟੈਕ ਉਹਨੇ ਫੂਡ ਐਂਡ ਪ੍ਰੋਸੈਸਿੰਗ ਕੀਤੀ ਆਪਾ ਤਿਗੜ ਸਾਫਟਵਰ ਉਸ ਤੋਂ ਬਾਅਦ ਐਮਟੈਕ ਕੀਤੀਆਂ ਨੇ ਉੱਧਰ ਜਾ ਕੇ ਕੈਨੇਡਾ ਚ ਉਸ ਤੋਂ ਬਾਅਦ ਛੋੜ ਦੇ ਬਾਕ ਕੰਮ ਕੀਤਾ ਜਿਵੇਂ ਪੀਆਰ ਤੋਂ ਬਾਅਦ ਫਿਰ ਉਹਨੇ ਪੋਰਸ ਮੈਗਮਾ ਜੋਇਨ ਕੀਤੀ ਤੁਹਾਡੇ ਤਿੰਨ ਬੱਚੇ ਨੇ ਤਿੰਨੋਂ ਵਾਰ ਨੇ ਹਾਂ ਜੀ ਮੇਰੀ ਵੱਡੀ ਬੇਟੀ ਵੀ ਉੱਧਰ ਆਈ ਤੇ ਮੇਰਾ ਛੋਟਾ ਉਹੀ ਉਹ ਕੈਨੇਡਾ ਵਿੱਚ ਤੇ ਅੱਜ ਤੁਹਾਡਾ ਠਾਣੇ ਵਿੱਚ ਸਨਮਾਨ ਕੀਤਾ ਗਿਆ ਕਿਸ ਤਰ੍ਹਾਂ ਦਾ ਮਹਿਸੂਸ ਜਿਸ ਤਰ੍ਹਾਂ ਮੈਨੂੰ ਕੈਨੇਡਾ ਦੇ ਵਿੱਚ ਮਹਿਸੂਸ ਮਾਣ ਮਸਲਮਾਨ ਮਿਲਿਆ ਜੀ ਉਸ ਤਰ੍ਹਾਂ ਮੇਰੇ ਠਾਣੇ ਦੇ ਵਿੱਚ ਸਰ ਸਾਡੇ ਡੀਐਸਪੀ ਸਾਹਿਬ ਸਰਦਾਰ ਤਰੋਚਾ ਸਿੰਘ ਮੇਰੇ ਐਸਐਚਓ ਸਾਹਿਬ ਸਰਦਾਰ ਓਵਰਿੰਦਰ ਸਿੰਘ ਜੀ ਸਾਡਾ ਸਮੂਹ ਸਟਾਫ ਜੀ ਤੇ ਮੈਂ ਜਾਣੀ ਪਲ ਭੁੱਲ ਨਹੀਂ ਸਕਦਾ ਜ਼ਿੰਦਗੀ ਦੇ ਵਿੱਚ ਪ੍ਰੋਆਇਡ ਮੈਨੂੰ ਮਾਣ ਮਿਲਿਆ ਲੋਕ ਕੁੜੀਆਂ ਵਿੱਚ ਫਰਕ ਰੱਖਦੇ ਨੇ ਕੀ ਕਹਿਣਾ ਚਾਹਲੋ ਮਾਪਿਆ ਮੈਂ ਤਾਂ ਇਹੀ ਆਖਾਂਗਾ ਜੀ ਕਿਸੇ ਨੂੰ ਆਪਣੇ ਮਾਪਿਆਂ ਨੂੰ ਬੇਟਾ ਔਰ ਬੇਟੀ ਵਿੱਚ ਫਰਕ ਨਹੀਂ ਰੱਖਣਾ ਚਾਹੀਦਾ ਈਵਨ ਬੇਟਿਆਂ ਦੇ ਬਰਾबरी ਬੇਟੀਆਂ ਰੱਖੋ ਕਿਉਂਕਿ ਬੇਟੀਆਂ ਅੱਜਕੱਲ ਬਹੁਤ ਅੱਗੇ ਜਾ ਰਹੇ ਹਾਂ ਉੱਚ ਚੜ੍ਹਦੇ ਜਾ ਰਹੇ ਹਾਂ ਬੇਟੀ ਦਾ ਮੈਂ ਜੀ ਮੈਂ ਰੱਖਿਆ ਮੈਰਿਜ ਸੈਂਟੰਬਰ ਦੇ ਵਿੱਚ ਆ ਗਈ ਉਥੇ ਡੀਐਸਪੀ ਤਰਲੋਚਨ ਸਿੰਘ ਨੇ ਕਿਹਾ ਕਿ ਸਾਡੇ ਥਾਣੇ ਦੇ ਐਸਆਈ ਦਵਿੰਦਰ ਸਿੰਘ ਗਰਚਾ ਦੀ ਬੇਟੀ ਸੰਦੀਪ ਕੌਰ ਨੇ ਆਪਣੇ ਮਾਪਿਆਂ ਦਾ ਨਾਮ ਰੌਸ਼ਨ ਕੀਤਾ ਜਿਸ ਦੇ ਲਈ ਉਹ ਮਾਪਿਆਂ ਨੂੰ ਵਧਾਈ ਦਿੰਦੇ ਨੇ ਜੀ ਸਾਡੇ ਥਾਣੇਦਾਰ ਸਾਹਿਬ ਨੇ ਸਰ ਦਵਿੰਦਰ ਸਿੰਘ ਗਰਚਾ ਜੀ ਸਮਰਾਲੇ ਥਾਣੇ ਪਹੁੰਚ ਗਏ ਇਹਨਾਂ ਦੀ ਬੇਟੀ ਐ ਸੰਦੀਪ ਕੌਰ ਸਾਡੀ ਆਪਣੀ ਬੇਟੀ ਹੈ ਸਾਡੇ ਆਪਣੇ ਪਰਿਵਾਰ ਨਾਲ ਸਾਡੇ ਲਈ ਬਹੁਤ ਹੀ ਮਾਣ ਵਾਲੀ ਗੱਲ ਹੈ ਜਿਹੜਾ ਬੱਚੀ ਦਾ ਕਨੇਡਾ ਪੁਲਿਸ ਵਿੱਚ ਭਰਤੀ ਹੋ ਗਿਆ ਆਪਣੇ ਫਾਦਰ ਦਾ ਸਾਡੇ ਪੁਲਿਸ ਪਰਿਵਾਰ ਦਾ ਨਾਮ ਪੁਚਿਆ ਕੀਤਾ ਹੈ ਇਸ ਤੋਂ ਬਿਨਾ ਵੀ ਗੱਲ ਦੱਸੀ ਜਾਣਾ ਇਹ ਬੇਟੀ ਨੇ ਉੱਥੇ ਹਾਲਵੋਡ ਕਾਰਡ ਪੋਜੀਸ਼ਨ ਲਈ ਹੈ ਅ ਅਨਟਾਰੀਓ ਪੁਲਿਸ ਦੇ ਵਿੱਚ ਜਿਹੜੀ ਹੈ ਇਹ ਭਤੀ ਹੋਈ ਹੈ ਬੇਟੀ ਤੇ ਉਦੋਂ ਬਹੁਤ ਹੀ ਜਿਹੜੀ ਰਮਾਂਚਕ ਗੱਲ ਸੀ ਜਦੋਂ ਸਾਡੇ ਸਣੇਦਾਰ ਸਾਹਿਬ ਛੁੱਟੀ ਲੈ ਕੇ ਗਏ ਸੀ ਉਦੀ ਪਾਸਮੋਰਡ ਪਲੇਟ ਤੇ ਇਹਨਾਂ ਨੇ ਯੂਨੀਫਾਰਮ ਉਸੇ ਕਮਿਸ਼ਨਰ ਸਾਹਿਬ ਨੂੰ ਮਲੇ ਸਨੂਨ ਮਾਰਿਆ ਤੇ ਇਹਨਾਂ ਦੀ ਬੇਟੀ ਨੇ ਉਹਦੇ ਨਾਲ ਲੱਕਾ ਮਿਲੀ ਆ ਇਹੋ ਵੱਡੀ ਮਾਣ ਵਾਲੀ ਗੱਲ ਕੋਈ ਨਹੀਂ ਸਾਡੇ ਪੁਲਿਸ ਪਰਿਵਾਰ ਦੀ। ਪਹਿਲਾਂ ਕਦੇ ਦੇਖਿਆ ਹੈ ਜਦੋਂ ਕਿ ਕਦੇ ਹੋਇਆ ਪੁਲਿਸ ਪਰਿਵਾਰ ਦੀ ਪਤਨੀ ਪਹਿਲਾਂ ਨਹੀਂ। ਤੇ ਫਸ ਆਇਆ ਵੀ ਸਾਡੇ ਬੱਚੇ ਦਾ ਸਾਡੇ ਪੁਲਿਸ ਪਰਿਵਾਰਾਂ ਦੇ ਪਹਿਲਾਂ ਵੀ ਮੁੰਡੇ ਦਾ ਪਰਤੀ ਹੋ ਰਿਹਾ ਜਿਹੜੀ ਬੇਟੀ ਹੈ ਸਾਡੀ ਬੱਚੀ ਸਾਡੇ ਪੁਲਿਸ ਪਰਿਵਾਰ ਦੀ ਪਹਿਲੀ ਹੀ ਸਾਡੀ ਪਰਤੀ ਹੋਈ ਹੈ ਸਾਡੇ ਲਈ ਵੱਡੀ ਮਾਣ ਵਾਲੀ ਗੱਲ। ਸਰ ਕਿਹਨੇ ਦੇਖ ਜੋ ਕਿ ਜਿਹੜਾ ਹਾਲੇ ਵੀ ਇਸ ਤਰ੍ਹਾਂ ਕੀਤਾ ਜਾਂਦਾ ਈਆਂ ਨਾਲ। ਇਪਾ ਬੱਚੇ ਟੀਮ ਆਦੇ ਨੂੰ ਦੇ ਨਾਲ ਦੇਖਦੇ ਨੇ ਕਿ ਟੀਮ ਨਾਲ ਫਿੱਟ ਕਰਾ ਦਿੱਤਾ ਲਾਉਂਦੇ। ਇਹ ਅਪ੍ਰੀਤੀ ਨੇ ਰਿਲੀਓਕ ਨੇ ਇਹ ਤਾਂ ਨਹੀਂ ਨਾਮ ਰਖੋ। ਇਹ ਨਜੀਦ ਪਹਿਲੇ ਮੈਂ ਤੇ ਕਹਿੰਦਾ 네ਗੇਟਿਵ ਸੋਚ ਆ। ਅਜਰੇ ਯੁੱਗ ਦੇ ਵਿੱਚ ਜਿਨ੍ਹਾਂ ਬੱਚਿਆਂ ਤੁਸੀਂ ਮੋਬਾਈਲ ਦੇ ਸਿੱਖ ਲਓ। ਸਕੂਲਾਂ ਕਾਲਿਆਂ ਦੇ ਦੇਖ ਲਓ। ਨੌਕਰੀ ਵਾਲੇ ਵਾਸਤੇ ਦੇਖ ਲਓ ਜਿਹੜੇ ਕੰਪੀਟੀਸ਼ਨ ਵੀਰੇ ਯੂਪੀਐਸਸੀ ਦੇ, ਬੀਪੀਐਸਸੀ ਦੇ। ਬੱਚਿਆਂ ਜਿਹੜੀਆਂ ਮੁੰਡਿਆਂ ਨਾਲੋਂ ਅੱਗੇ ਹੀ ਰਹਿਣੀਆਂ। ਇਹ ਕੋਈ ਬਿੱਤਦਾ ਨਹੀਂ ਸਾਨੂੰ ਕਰਨਾ ਚਾਹੀਦਾ। ਤੁਗਾ ਬੱਚਿਆਂ ਨੂੰ ਜ਼ਿਆਦਾ ਤਰਜੀਹ ਦੇਣੀ ਚਾਹੀਦੀ ਹੈ। ਸੰਦੀਪ ਕੌਰ ਦੀ ਮਾਂ ਪਰਮਿੰਦਰ ਕੌਰ ਨੇ ਕਿਹਾ ਕਿ ਉਹਨਾਂ ਨੂੰ ਆਪਣੀ ਧੀ ਦੇ ਉੱਤੇ ਮਾਣ ਹੈ। ਮੇਰੇ ਨਾਂ ਪਰਮਜੀਤ ਕੌਰ ਹੈ, ਮੇਰੀ ਬੇਟੀ ਦਾ ਨਾਂ ਸੰਦੀਪ ਕੌਰ। ਉਹ 217 ਸਦੀ ਬੇਸ ਤੇ ਕੈਨੇਡਾ ਗਏ, ਉੱਥੇ ਉਹਨਾਂ ਨੇ ਜਾ ਕੇ ਆਪਣੀ ਪੜ੍ਹਾਈ ਪੂਰੀ ਕਰੀ। ਫਿਰ ਉਹਨਾਂ ਨੇ OPP ਪੁਲਿਸ ਦੀ ਟ੍ਰੇਨਿੰਗ ਲਈ 6 ਮਹੀਨੇ ਟ੍ਰੇਨਗਲੈਂਡ ਤੋਂ ਮਗਰੋਂ ਉਹਨਾਂ ਨੇ ਆਪਣਾ ਸਾਰਾ ਕੰਪਲੀਟ ਜਿੰਮੇ ਸੀਗਾ ਉੱਥੇ ਉਹ ਕਰਿਆ। ਫਿਰ ਉਹਨਾਂ ਨੇ ਜਦੋਂ ਉਹਨਾਂ ਨੂੰ ਮਿਲਣਾ ਸੀ ਜਾਨੀ ਰੈਂਕ ਮਤਲਬ ਡਿਊਟੀ ਜਾਣ ਕਰਨੀ ਸੀ ਉਹਨਾਂ ਨੇ ਆਪਣੇ ਪਾਪਾ ਨੂੰ ਇਧਰੋਂ ਬੁਲਾਇਆ ਸਾਨੂੰ ਬਹੁਤ ਮਾਣ ਦੀ ਗੱਲ ਹੈ ਮੇਰੀ ਬੇਟੀ ਉਥੇ ਉਹ ਪੀਪਲਸ ਚ ਭਰਤੀ ਹੋਈ ਤੇ ਮੇਰੇ પતિ ਜੋ ਜੇ ਪੰਜਾਬ ਪੁਲਿਸ ਸੀ ਉਥੇ ਜਾ ਕੇ ਦੋਹਾਂ ਜਾਣਿਆਂ ਨੇ ਇਕੱਠਿਆਂ ਨੇ ਪਰੇਡ ਵੀ ਕਰੀ ਸਾਨੂੰ ਬਹੁਤ ਮਾਣ ਹੋਇਆ ਮੇਰੀ ਬੱਚੀ ਤੇ ਮੇਰੇ ਹੀ ਅਰਦਾਸਾਂ ਸਭ ਦੇ ਬੱਚੇ ਹੀ ਕਿ ਤਰ੍ਹਾਂ ਸਫਲ ਹੋਣ ਸਾਨੂੰ ਸਭ ਨੂੰ ਆਪਣੇ ਪੰਜਾਬੀਆਂ ਨੂੰ ਬੱਚਿਆਂ ਤੇ ਮਾਣ ਹੋਣਾ ਚਾਹੀਦਾ ਹੈ ਤੁਹਾਡੇ ਪਤੀ ਵੱਲੋਂ ਜਿਹੜੀ ਵਰਦੀ ਪਾ ਕੇ ਪੰਜਾਬ ਪੁਲਿਸ ਦੀ ਵਰਦੀ ਪਾ ਕੇ ਉੱਥੇ ਕਾਇ ਹੈ ਨਹੀਂ ਤੇ ਬੇਟੀ ਨੇ ਜਿਹੜੀ ਉੱਥੇ ਵੀ ਪੁਲਿਸ ਦੀ ਵਰਦੀ ਪਾਈ ਹੋਈ ਸੀ ਕਿਵੇਂ ਉਹ ਜਿਹੜੇ ਪਾਲੇ ਤੁਸੀਂ ਦੇਖੇ ਹੋਣੇ ਉਹ ਪਾਲ ਜੀ ਮੈਂ ਬਹੁਤ ਮੈਂ ਤੁਹਾਨੂੰ ਬਿਆਨ ਨਹੀਂ ਕਰ ਸਕਦੀ ਉਸ ਸਮੇਂ ਅਸੀਂ ਇੰਨੇ ਮੋਢਿਆਂਗੇ ਸਾਡੇ ਸਾਰਿਆਂ ਦੇ ਅੱਖਾਂ 'ਚ ਮੇਰੀ ਬੇਟੀ ਦੇ ਵੀ ਅਸੀਂ ਮਤਲਬ ਵੀ ਪਾਲ ਇੰਨਾ ਜਵਾਨ ਕਰਿਆ ਬਹੁਤ ਮਾਣਨਾ ਸੀ ਆਪਣੀ ਬੇਟੀ ਤੇ ਇੱਕ ਟਾਈਮ ਸਾਡੇ ਉਸ ਟਾਈਮ ਅੱਖਾਂ 'ਚ ਹੰਝੂ ਸੀਗੇ ਇੰਨਾ ਸਾਨੂੰ ਮਾਣ ਸੀ ਆਪਣੀ ਬੇਟੀ ਤੇ ਉਸ ਟਾਈਮ ਉੱਤੇ ਮਨ ਵਿੱਚ ਯਾਦ ਆ ਕੇ ਭਾਵ ਹੋ ਰਹੇ ਹਾਂ ਹਾਂ ਜੀ ਭਾਵਕ ਹੋ ਰਹੇ ਹਾਂ ਜੀ ਮਤਲਬ ਵੀ ਬਹੁਤ ਮਾਨ ਹੈ ਜਿਵੇਂ ਹੁਣ ਕਹਿੰਦੇ ਬੱਚਿਆਂ ਨੂੰ ਪੜਾਉਣਾ ਚਾਹੀਦਾ ਵੀ ਮੈਂ ਕਹਿੰਦੀ ਪੜਾਉਣਾ ਚਾਹੀਦਾ ਬਾਹਰ ਵੀ ਭੇਜਣਾ ਚਾਹੀਦਾ ਬੱਚੇ ਨੂੰ ਉਹ ਆਪਣਾ ਪੈਰਾਂ ਤੇ ਖੜੇ ਹੋਣ ਜਾਏ ਮਾਂ ਪਿਓ ਨੂੰ ਕਰਨਾ ਚਾਹੀਦਾ ਇਹਨਾਂ ਭੂਗਾਂ ਜੀ ਜਿਵੇਂ ਕਿ ਸਮਾਜ ਵਿੱਚ ਕੁੜੀਆਂ ਮੁੰਡਿਆਂ 'ਚ ਫਰਕ ਰੱਖਿਆ ਹੁੰਦਾ ਹਾਂ ਜੀ ਸਾਡੀ ਕੁੜੀ ਦੀ ਏਡੀ ਬੜੀ ਹਾਂ ਜੀ ਅਸੀਂ ਕੋਈ ਫਰਕ ਨਹੀਂ ਰੱਖਿਆ ਵੀਰ ਜੀ ਹੋਰੇ ਵੀ ਨਹੀਂ ਅਸੀਂ ਰੱਖਿਆ ਅਸੀਂ ਬਾਹਰ ਵੀ ਆਪਣੇ ਬੱਚਿਆਂ ਨੂੰ ਵੀ ਜਿਵੇਂ ਤੁਸੀਂ ਆਪਣਾ ਕਰਨਾ ਪੜਾਈ ਕਰਨੇ ਕੋਸ਼ ਕਰੋ ਉਹਦਾ ਹੀ ਮੇਰੇ ਹਸਬੰਦ ਨੇ ਉਹਨਾਂ ਦੀ ਬਹੁਤ ਕੇਅਰ ਕਰੀ ਹੈ ਵਿੱਚ ਨਹੀਂ ਪਰ ਅੱਜ ਅਸੀਂ ਸਾਡੀ ਇਹੀ ਸੋਚ ਹੈ ਜੀ ਅੱਜ ਕੱਲ ਬੱਚਿਆਂ 'ਚ ਕੋਈ ਫਰਕ ਰੱਖਣਾ ਚਾਹੀਦਾ ਬੇਟਾ ਹੋਇਆ ਬੇਟੀ ਹੋਈ ਪਰ ਬੇਟੀਆਂ ਦੇ ਅੱਜ ਕੱਲ ਬਹੁਤ ਮਾਣ ਸਾਡੀ ਬੱਚੀ ਨੇ ਸਾਨੂੰ ਬਾਹਰ ਜਾ ਕੇ ਮੇਰੇ ਹਸਬੰਦ ਤੇ ਮੈਨੂੰ ਸਾਨੂੰ ਉਹਨਾਂ ਨੇ ਇੰਨਾ ਮਾਣ ਬਖਸ਼ਿਆ ਜੀ ਬਸ ਇਹੀ ਮੇਰੀ ਕਹਿਣਾ ਕੋਈ ਫਰਕ ਨਹੀਂ ਰੱਖਣਾ ਚਾਹੀਦਾ ਬੱਚਿਆਂ 'ਚ ਬੇਟਿਆਂ আর ਬੇਟੀਆਂ 'ਚ ਕੋਈ ਫਰਕ ਨਹੀਂ ਹੈਗਾ ਜੀ ਬੇਟੀਆਂ ਬੇਟਿਆਂ ਨੂੰ ਬੱਧ ਰੋਸ਼ਨ ਨਾ ਕਰਦੇ ਨੇ ਜੀ ਰਾਜਾ ਜੀ ਜੋ ਜੋ ਬਾਹਰ ਹੈ ਉਹ ਪੁਲਿਸ ਪ੍ਰਤੀਯੋਗਤਾ ਦਾ ਦਿਲੇਸ਼ਾ ਉਹ ਮੇਰੀ ਕੋਈ ਐਗਜ਼ੀਕਟਿਵ ਤੇ ਬਚਪਨ ਚ ਕਿਸ ਤਰ੍ਹਾਂ ਦਾ ਬੜਾ ਸਾਫ ਰਿਹਾ ਉਹਨਾਂ ਵੱਡੀ ਗੱਲ ਇकडे ਸੱਚ ਬਾਹਰ ਗਏ ਨੇ ਉਹ 2017 ਕੀ ਕਹਿਣਾ ਚਾਹੁੰਦੇ ਹੋ ਪ੍ਰਾਊਡ ਵਾਲੀ ਗੱਲ ਹੈਰੀ ਹਾਂਜੀ ਬਹੁਤ ਪ੍ਰਾਊਡ ਆ ਮੇਰੀ ਭੈਣ ਐਡੀ ਬੜੀ ਪੋਸਟ ਤੇ ਉਧਰ ਤੇ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ ਕਿਵੇਂ ਦੇਖਦੇ ਹੋ ਵੀ ਜੇ ਪੰਜਾਬ ਚੋਂ ਦੇ ਤਾਂ ਮਿਹਨਤ ਦਾ ਫਲ ਮਿਲਦਾ ਉਹਨਾਂ ਨੂੰ ਨਹੀਂ ਇੱਥੇ ਨਹੀਂ ਇੱਧਰ ਰਹਿ ਕੇ ਜੌਬਸ ਅਵੇਲੇਬਲ ਹੈ ਹੀ ਕੀ ਕਹਿਣਾ ਚਾਹੁੰਦੇ ਨੇ ਜਿਹੜੇ ਲੋਕ ਕੁੜੀਆਂ ਦੇ ਮੁੰਡਿਆਂ ਦੇ ਵਿੱਚ ਫਰਕ ਰੱਖਦੇ ਨੇ ਕਿ ਕੁੜੀ ਨੇ ਏਡੀ-ਬਡੀ ਉੱਪਰ ਆਪਦੀ ਕੀਤੀ ਹੈ ਉੱਥੇ ਜਿਹੜੇ ਕੈਨੇਡਾ ਦੇ ਬਾਪੋ ਦਾ ਨਾਮ ਹੀ ਪੂਰੇ ਪੰਜਾਬ ਦਾ ਨਾਮ ਨੂੰ ਹਾਂਜੀ ਬਿਲਕੁਲ ਨਹੀਂ ਫਰਕ ਕਰਨਾ ਨਹੀਂ ਚਾਹੀਦਾ ਹੈ ਦੇਖੋ ਨਾ ਅੱਜ ਕੱਲ ਜੋ ਸਮਾਂ ਚੱਲ ਰਿਹਾ ਮੇਰੇ ਅਕੋਰਡਿੰਗ ਕੁੜੀਆਂ ਮੁੰਡਿਆਂ ਤੋਂ ਉੱਪਰ ਜਾ ਰਹੀਆਂ ਨੇ ਕੋਈ ਥੋੜਾ ਇਸ ਤਰ੍ਹਾਂ ਰਹਿ ਆਉਣਾ ਦਾ ਜੀਵਨ ਵਿੱਚ ਦੋ ਦਿਨਾਂ ਦੇ ਸੀ ਕਿਸ ਤਰ੍ਹਾਂ ਰਹਿੰਦੇ ਸੀ ਬਹੁਤ ਵਧੀਆ ਕੋਈ ਆਗਜ਼ਾਰ ਪਾਲ ਜਿਹੜੇ ਇੰਪੋਰਟੇ ਬਸ ਮੋਸਟਲੀ ਮੈਂ ਨਾਲ ਹੀ ਰਹਿੰਦੀ ਐ ਇੱਥੇ ਰਹਿੰਦੀ ਸੀਗੀ ਤੇ ਕੋਈ ਟੈਂਪਰ ਕੀਤਾ ਸੀ 10 ਦਿਨਾਂ ਦੇ ਵਿੱਚ ਕੁਝ ਵੀ ਹੋਵੇ ਉੱਥੇ ਪੁਲਿਸਪਤੀ ਹੋਣਾ ਜਾ ਮੈਂ ਕੀ ਕਰਨਾ ਸਾਡੇ ਲਈ ਸਰਪ੍ਰਾਈਜ਼